ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਭੱਟ ਸਾਹਿਬਾਨਾਂ ਲਿਖਿਆ, ਦੁਨੀਆ ਦੇ ਲੋਕੋ, ਜਿਸ ਦੁੱਖ ਦਾ ਇਲਾਜ ਕਿਸੇ ਵੈਦ ਕੋਲ ਨਹੀਂ, ਜਿਸ ਦੁੱਖ ਰੋਗ ਦੀ ਦਵਾਈ ਕਿਸੇ ਵੈਦ ਕੋਲ, ਡਾਕਟਰ ਕੋਲ ਨਹੀਂ, ਉਹ ਦੁਨੀਆ ਦੇ ਲੋਕੋ, ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ ਉਹ ਦੁੱਖ ਨਾਸ਼ ਹੋ ਜਾਂਦਾ। ਗੁਰੂ ਰਾਮਦਾਸ ਮਹਾਰਾਜ ਤੋਂ ਮੰਗਣਾ ਨਹੀਂ ਪੈਂਦਾ। ਜਿਹੜੇ ਦੁੱਖ ਰੋਗ ਦੀ ਦਵਾਈ ਕਿਸੇ ਵੈਦ ਡਾਕਟਰ ਕੋਲ ਨਹੀਂ ਹੈ, ਧੰਨ ਗੁਰੂ ਰਾਮਦਾਸ ਕਹਿਣ ਨਾਲ ਹੀ ਉਹ ਦੁੱਖ ਦੂਰ ਹੋ ਜਾਂਦਾ। ਸਾਧ ਸੰਗਤ, ਕੁਝ ਗੱਲਾਂ ਮੈਂ ਇੱਕੋ ਹੀ ਸਵਈਆ ਤੁਹਾਡੇ ਸਮਕਸ਼ ਰੱਖਾਂ। ਜੇ ਕੋਈ ਮਨ ਵਿੱਚ ਕਵੇ ਧੰਨ ਗੁਰੂ ਰਾਮਦਾਸ, ਮਨ ਦੇ ਰੋਗ ਹਟਦੇ। ਜੇ ਕੋਈ ਬਚਨਾਂ ਕਰਕੇ ਜਪਣ ਲੱਗ ਜਾਏ ਧੰਨ ਗੁਰੂ ਰਾਮਦਾਸ, ਤਨ ਦੇ ਰੋਗ ਦੂਰ ਹੁੰਦੇ ਨੇ। ਜੇ ਕੋਈ ਕਰਮਾਂ ਵਿੱਚ ਲਿਆਵੇ, ਉੱਠਦਿਆਂ ਬਹਿੰਦਿਆਂ ਚਿੱਤ ਵਿੱਚ ਯਾਦ ਰੱਖੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਉਹਦੇ ਕਰਮਾਂ ਵਿੱਚੋਂ ਦਲਿੱਦਰ, ਗਰੀਬੀ, ਸੰਕਟ, ਬਿਪਤਾ, ਦੋਸ਼ ਸਭ ਨਾਸ਼ ਹੋ ਜਾਏ। ਕੱਲ੍ਹ ਇਹ ਬੇਨਤੀ ਮੈਂ ਦਰਬਾਰ ਸਾਹਿਬ ਤੋਂ ਵੀ ਕਹੀ ਲਾਈਵ ਕਥਾ ਵਿੱਚ।